ਮੈਂ ਗੱਲ ਤੁਹਾਡੇ ਨਾਲ ਤਾਂ ਕਰ ਰਿਹਾ ਕਿ ਪਾਥਵੇਜ਼ ਨੇ ਜੋ ਸੁਪਨਾ ਲੈ ਕੇ ਇੱਥੇ ਬੂਟਾ ਲਾਇਆ ਸੀਗਾ, ਉਹ ਬੂਟਾ ਹੁਣ ਇੱਕ ਦਰਖਤ ਬਣ ਚੁੱਕਿਆ ਹੈ ਔਰ ਉਹ ਦਰਖਤ ਨੂੰ ਜਿਹੜਾ ਫਲ ਲੱਗ ਰਿਹਾ ਹੈ, ਸਾਡੇ ਦੋ ਬੈਚ ਪਲੱਸ 2 ਦੇ ਨਿਕਲ ਚੁੱਕੇ ਆ। ਔਰ ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਪਹਿਲਾ ਸਮਾਗਮ ਸਾਡੇ ਮਿਸਟਰ ਡਾਕਟਰ BL Verma principal ਦੀ ਅਗਵਾਈ 'ਚ ਹੋਇਆ ਸੀਗਾ, ਤਾਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਸਕੂਲ ਇੰਗਲਿਸ਼ ਮੀਡੀਅਮ ਹੈ ਤਾਂ ਉਹਨਾਂ ਦੇ ਬੱਚਿਆਂ ਨੂੰ ਆਈਲੈਟਸ ਸਿੱਖਣ ਵਾਸਤੇ ਦੁਕਾਨਾਂ ਤੇ ਜਾਣਾ ਪਵੇ, it is not good. ਔਰ ਸਾਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਬੱਚੇ ਜਦੋਂ ਇੱਥੋਂ ਨਿਕਲਦੇ ਆ, 7 8 8 ਬੈਂਡ, 9 9 ਬੈਂਡ, ਉਹਨਾਂ ਦੇ ਬੜੇ ਆਰਾਮ ਨਾਲ ਆ ਜਾਂਦੇ ਆ। ਮੈਂ ਪਿਛਲੇ ਥੋੜੇ ਕੁ ਦਿਨਾਂ ਤੋਂ ਕੈਨੇਡਾ ਤੋਂ ਆਇਆ ਔਰ ਉੱਥੇ ਮੈਨੂੰ ਪਾਥਵੇਜ਼ ਦੇ ਕੁਝ ਸਟੂਡੈਂਟ ਅਚਾਨਕ ਹੀ ਮਿਲ ਗਏ। 10-12 ਦਾ ਗਰੁੱਪ ਪਾਥਵੇਜ਼ ਦੇ ਸਟੂਡੈਂਟ ਦਾ ਉੱਥੇ ਰਹਿ ਰਿਹਾ ਸੀਗਾ। ਔਰ ਜਦੋਂ ਮੈਨੂੰ ਮਿਲੇ, ਉਹਨਾਂ ਨੇ ਦੱਸਿਆ ਕਿ ਅਸੀਂ ਪਾਥਵੇਜ਼ ਦੇ ਨਾਲ ਉੱਥੋਂ ਪੜ੍ਹ ਕੇ ਆਏ ਹਾਂ, ਤਾਂ ਮਨ ਨੂੰ ਬਹੁਤ ਖੁਸ਼ੀ ਹੋਈ। ਬੇਸ਼ੱਕ ਸਾਡੀ ਸੋਚ ਨਹੀਂ ਕਿ ਸਾਡੇ ਬੱਚੇ ਮਾਈਗ੍ਰੇਟ ਹੋਣ, ਸਾਡੇ ਬੱਚੇ ਇੱਥੋਂ ਬਾਹਰ ਜਾਣ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇੱਥੇ ਰਹਿ ਕੇ IAS, IPS, PCS ਬਣਨ, ਡਾਕਟਰ ਬਣਨ, ਇੰਜੀਨੀਅਰ ਬਣਨ, ਕਿਉਂਕਿ ਉਹਨਾਂ ਬੱਚਿਆਂ ਦੀ ਸਾਡੇ ਭਾਰਤ ਨੂੰ, ਸਾਡੇ ਪੰਜਾਬ ਨੂੰ ਵੀ ਲੋੜ ਹੈ। ਉਹ ਗੱਲ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਹੈ ਕਿਉਂਕਿ ਇੱਕ ਹਵਾ ਵਗੀ ਹੋਈ ਸੀ, ਉਸ ਹਵਾ ਦੇ ਵਿੱਚ ਉਹ ਵੀ ਫੋਰਨ ਦੇ ਵਿੱਚ ਗਏ ਚਲੇ। ਮੇਰੇ ਕਹਿਣ ਤੋਂ ਭਾਵ ਕਿ ਜਿਹੜੀ ਕਮਿਟਮੈਂਟ ਅਸੀਂ ਤੁਹਾਡੇ ਨਾਲ ਕੀਤੀ ਸੀ, ਉਹ ਪੂਰੀ ਕੀਤੀ ਹੈ। ਔਰ ਅੱਜ ਪਾਥਵੇਜ਼ ਜਿੱਥੇ ਸਾਡੇ ਇਸ ਇਲਾਕੇ ਦੇ ਵਿੱਚੋਂ ਬਹੁਤ ਸਾਰੇ ਪੇਰੈਂਟਸ ਚਾਹੁੰਦੇ ਸੀ ਕਿ ਸਾਡੇ ਬੱਚੇ ਨਾਸਾ ਜਾ ਕੇ ਆਉਣ, ਉੱਥੇ ਦੇਖ ਕੇ ਆਉਣ ਸਾਇੰਸ ਸਿਟੀ ਜਿਹੜੀ ਹੈ। ਔਰ ਅੱਜ ਖੁਸ਼ੀ ਹੋ ਰਹੀ ਹੈ ਕਿ ਨਾਸਾ, ਜੋ ਵਰਲਡ ਦੀ ਸਭ ਤੋਂ ਵੱਡੀ ਵਿਗਿਆਨੀਆਂ ਦਾ ਕੇਂਦਰ ਹੈ, ਉੱਥੇ ਸਾਡੇ ਬੱਚੇ ਵਿਜ਼ਿਟ ਕਰਨ ਵਾਸਤੇ ਜਾ ਰਹੇ ਆ। ਉਹਨਾਂ ਦਾ ਜਿਹੜਾ ਵੀਜ਼ਾ ਹੈ, ਉਹ ਲੱਗ ਚੁੱਕਿਆ ਹੈ। ਇੱਕ ਬੈਚ 6 ਨੂੰ ਇੰਟਰਵਿਊ ਵਾਸਤੇ ਜਾ ਰਿਹਾ ਹੈ। ਮੇਰੇ ਕਹਿਣ ਤੋਂ ਭਾਵ ਕਿ ਛੋਟੀਆਂ ਛੋਟੀਆਂ ਗੱਲਾਂ ਨੇ, ਕਈ ਵਾਰੀ ਊਣ ਤਈਆਂ ਰਹਿ ਜਾਂਦੀਆਂ, ਪਰ ਸਾਡੀ ਕੋਸ਼ਿਸ਼ ਹੈ ਕਿ ਜੇਕਰ ਤੁਸੀਂ ਆਪਣੇ ਬੱਚੇ ਸਾਨੂੰ ਦਿੱਤੇ ਆ, ਤਾਂ ਅਸੀਂ ਉਹਨਾਂ ਬੱਚਿਆਂ ਦਾ ਫਿਊਚਰ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀ ਆਇਆਂ ਆਖਦੇ ਹਾਂ ਕਿ ਤੁਸੀਂ ਸਾਰੇ ਕਿ ਆਪਣਾ ਫੰਕਸ਼ਨ 10 ਵਜੇ ਤੱਕ ਦਾ ਹੈ। ਪਲੀਜ਼ ਭੱਜਣ ਦੀ ਕੋਸ਼ਿਸ਼ ਨਾ ਕਰਿਓ, ਖੇਚਲ ਨਾ ਕਰਿਓ, ਕਿਉਂਕਿ ਜਦੋਂ ਕੁਰਸੀਆਂ ਭਰੀਆਂ ਹੁੰਦੀਆਂ ਨੇ ਤਾਂ ਉਹਨਾਂ ਬੱਚਿਆਂ ਦਾ ਹੌਸਲਾ ਵੱਧਦਾ ਹੈ। ਛੋਟੇ ਬੱਚੇ ਪਰਫਾਰਮ ਲੈ ਕੇ ਗਏ, ਖਾਲੀ ਹੋ ਗਈਆਂ ਤਾਂ ਉਹਨਾਂ ਦੀ ਜਿਹੜੀ 1.5 ਮਹੀਨੇ ਦੀ
ਇੱਥੇ ਤਾਂ ਆ ਜਾਓ, ਬਾਹਰ ਰੋਟੀ ਖਾ, ਰੋਟੀ ਖਾ ਲੈ।
ਇਸ ਕਰਕੇ।